S T V production Paul Waraich show ਦੀ ਇੱਕ ਖਾਸ ਰਿਪੋਰਟ। ਪੰਜਾਬ ਦੇ ਕੁਝ ਪਿੰਡ ਹਰਿਆਣੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਨ, ਪੰਜਾਬ ਦੇ ਇਹਨਾਂ ਸਵਾਰਥੀ ਲੀਡਰਾਂ ਦੀ ਬਦੌਲਤ। ਪੰਜਾਬ ਦੇ ਸਿਆਸੀ ਲੀਡਰ ਪਿਛਲੇ ਲੰਮੇ ਸਮੇਂ ਤੋਂ ਹਰਿਆਣਾ ਪੰਜਾਬ ਬਾਰਡਰ ਤੇ ਪੰਜਾਬੀ ਬੋਲਦੇ ਪਿੰਡ ਪੰਜਾਬ ਵਿੱਚ ਸ਼ਾਮਲ ਕਰਨ ਦੀ ਮੰਗ ਕਰਦੇ ਆ ਰਹੇ ਹਨ। ਅਕਾਲੀਆਂ ਨੇ ਤਾਂ ਇਸ ਮੁੱਦੇ ਉੱਤੇ ਕਈ ਵਾਰ ਮੋਰਚੇ ਵੀ ਲਗਾਏ। ਬਹੁਤ ਵਾਰ ਅਕਾਲੀ ਕਾਂਗਰਸ ਦੀਆਂ ਸਰਕਾਰਾਂ ਵੀ ਬਣੀਆਂ, ਪਰ ਸੱਤਾ ਹਾਸਲ ਕਰਕੇ ਇਸ ਮੁੱਦੇ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ, ਕੋਈ ਖਾਸ ਸਹੂਲਤਾਂ ਨਹੀਂ ਦਿੱਤੀਆਂ। ਸੜਕਾਂ ਦੀ ਹਾਲਤ ਹਮੇਸ਼ਾ ਹੀ ਮਾੜੀ ਰਹੀ ਹੈ। ਘੱਗਰ ਦਰਿਆ ਦੇ ਕਿਨਾਰਿਆਂ ਤੇ ਸਥਿਤ ਪਿੰਡਾਂ ਨੂੰ ਹੜ੍ਹਾਂ ਦੀ ਆਫਤ ਤੋਂ ਬਚਾਉਣ ਲਈ ਕੋਈ ਯੋਜਨਾ ਨਹੀਂ ਬਣਾਈ ਗਈ ਕਿ ਹੜ੍ਹ ਪੀੜਤ ਪਿੰਡਾਂ ਨੂੰ ਇਸ ਆਫਤ ਤੋਂ ਕਿਵੇਂ ਬਚਾਇਆ ਜਾ ਸਕੇ, ਜਦਕਿ ਗੁਆਂਢੀ ਸੂਬੇ ਹਰਿਆਣੇ ਨੇ ਘੱਗਰ ਦੇ ਪਾਣੀ ਦੀ ਮਾਰ ਵੱਲ ਵਾਲੇ ਖੇਤਰਾਂ ਵਿੱਚ ਬੰਨ੍ਹ ਲਗਾ ਕੇ, ਉੱਤੇ ਪੱਥਰ ਲਗਾ ਕੇ ਜਾਲ ਪਾਇਆ ਹੋਇਆ ਹੈ ਕਿ ਬੰਨ੍ਹ ਮਜ਼ਬੂਤ ਰਹੇ, ਘੱਗਰ ਦਾ ਪਾਣੀ ਜੋ ਹੈ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਨਾ ਕਰ ਸਕੇ। ਹਰਿਆਣਾ ਸਰਕਾਰ ਦੀ ਇਹ ਯੋਜਨਾ ਸਫਲ ਵੀ ਹੋਈ ਹੈ। ਇਸ ਵ- ਵਰੇ ਘੱਗਰ ਦਰਿਆ ਦੇ ਪਾਣੀ ਸਦਕਾ ਹਰਿਆਣੇ ਦੇ ਪਿੰਡਾਂ ਦਾ ਨੁਕਸਾਨ ਘੱਟ ਹੋਇਆ ਹੈ। ਪ੍ਰਾਪਤ ਰਿਪੋਰਟ ਮੁਤਾਬਕ ਹਰਿਆਣੇ ਦੇ ਐਸੇ ਪ੍ਰਬੰਧਾਂ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਕੁਝ ਪਿੰਡ ਹੁਣ ਹਰਿਆਣੇ ਵਿੱਚ ਸ਼ਾਮਲ ਹੋਣ ਦੀ ਮੰਗ ਕਰਨ ਲੱਗੇ ਹਨ। ਇਹ ਪਿੰਡ ਹਨ ਘੱਗਰ ਦੇ ਪਾਣੀ ਦੀ ਮਾਰ ਹੇਠ ਆਉਣ ਵਾਲੇ ਧਰਮੇੜੀ, ਸੱਸਾ ਗੁੱਜਰਾਂ, ਸੱਸੀ ਆਦਿ, ਜਿਨ੍ਹਾਂ ਦੀ ਫਸਲ ਘੱਗਰ ਦਰਿਆ ਵਿੱਚ ਆਏ ਹੜ੍ਹ ਸਦਕਾ ਤਬਾਹ ਹੋ ਗਈ ਹੈ। ਪੰਜਾਬ ਦੇ ਸਿਆਸੀ ਲੀਡਰਾਂ ਨੂੰ ਸੋਚਣ ਦੀ ਲੋੜ ਹੈ ਕਿ ਐਸਾ ਕਿਉਂ ਹੋ ਰਿਹਾ ਹੈ। ਘੱਗਰ ਦਰਿਆ ਹਰਿਆਣਾ ਪੰਜਾਬ ਦੇ ਬਾਰਡਰ ਤੇ ਵਗਦਾ ਹੈ, ਫਿਰ ਪੰਜਾਬ ਹਰਿਆਣੇ ਤੋਂ ਕਿਵੇਂ ਪਛੜ ਗਿਆ? ਹਰਿਆਣੇ ਦੇ ਪ੍ਰਬੰਧ ਵੇਖ ਕੇ ਪੰਜਾਬ ਦੇ ਪਿੰਡ ਹਰਿਆਣੇ ਵਿੱਚ ਸ਼ਾਮਲ ਹੋਣ ਦੀ ਮੰਗ ਕਰਨ ਲੱਗੇ ਹਨ। ਪੰਜਾਬ ਦੇ ਸਿਆਸੀ ਲੀਡਰੋ, ਕੁਝ ਗੌਰ ਕਰੋ, ਹੜ੍ਹ ਪੀੜਤ ਖੇਤਰਾਂ ਦਾ ਪ੍ਰਬੰਧ ਬਿਹਤਰ ਜ਼ਰੂਰ ਕਰੋ। ਐਸ ਟੀ ਵੀ ਪ੍ਰੋਡਕਸ਼ਨ ਦੀ ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ? ਤੁਸੀਂ ਆਪਣੇ ਸੁਝਾਅ ਲਿਖ ਕੇ ਜ਼ਰੂਰ ਸਾਡੇ ਤੱਕ ਪਹੁੰਚਾਓ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਦਾ ਸਾਈਨ we on ਕਰ ਲਓ ਤਾਂ ਕਿ ਜਿਹੜੇ ਵੀ ਨਵੀਂ ਵੀਡੀਓ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਵੇਖ ਸਕੋ। ਧੰਨਵਾਦ।